ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਵੇਂ ਆਪਣੇ ਬਈਏ ਤਾਂ ਬਿਜੜਾ ਜਿਹੜਾ ਉਹ ਤਾਂ ਉੱਪਰ ਆਲ੍ਹਣੇ ਬਣਾਉਂਦੇ ਨੇ। ਸੋ ਆਪਣੇ ਬਾਜਰਿਆਂ ਦੇ ਵਿੱਚ, ਫਸਲਾਂ ਦੇ ਵਿੱਚ ਇਸ ਤਰ੍ਹਾਂ ਦੇ ਛੋਟੇ ਛੋਟੇ ਘਰ ਬਣਾਏ ਹੁੰਦੇ ਨੇ। ਛੋਟੀਆਂ ਛੋਟੀਆਂ ਚਿੜੀਆਂ ਹੁੰਦੀਆਂ ਨੇ, ਆਪਣੇ ਬੱਚੇ ਦਿੰਦੀਆਂ ਨੇ। ਇਹਦੇ ਵਿੱਚ ਦੇਖੋ, ਜਦੋਂ ਆਪਾਂ ਬਾਜਰਾ ਵੱਢ ਦਿੰਦੇ ਹਾਂ, ਕਈ ਵਾਰੀ ਉਹ ਆਲ੍ਹਣਾ ਹੀ ਵਿੱਚ ਵੱਢਿਆ ਜਾਂਦਾ। ਸੋ ਜਿਹੜੇ ਕਿਸਾਨਾਂ ਦੇ ਇਸ ਤਰ੍ਹਾਂ ਦੇ ਬਾਜਰੇ ਜਾਂ ਫਸਲ ਹੁੰਦੀ ਹੈ ਨਾ, ਉਹ ਜਦੋਂ ਵੱਢਦੇ ਆ ਨਿਗਾਹ ਮਾਰ ਲਿਆ ਕਰੋ ਵੀ ਕਿਸੇ ਦਾ ਆਲ੍ਹਣਾ ਤਾਂ ਨਹੀਂ, ਤਾਂ ਉਸ ਏਰੀਏ ਦਾ ਕਿਰਪਾ ਕਰਕੇ ਬਾਜਰਾ ਛੱਡ ਦਿਆ ਕਰੋ ਤਾਂ ਕਿ ਛੋਟੀਆਂ ਚਿੜੀਆਂ ਬਚ ਜਾਣ। ਇਹ ਕਿਸਾਨ ਦਾ ਬਹੁਤ ਜ਼ਿਆਦਾ ਫਾਇਦਾ ਕਰਦੀਆਂ ਨੇ। ਇਹ ਜਿੰਨਾ ਕੀਟ ਕੰਟਰੋਲ ਇਹ ਕਰਦੀਆਂ ਨੇ, ਕਿਉਂਕਿ ਧਰਤੀ ਦੇ ਨੇੜੇ ਰਹਿੰਦੀਆਂ ਨੇ, ਉੱਚੀਆਂ ਤਾਂ ਜਾਂਦੀਆਂ ਨਹੀਂ, ਛੋਟੀਆਂ ਹੁੰਦੀਆਂ ਨੇ ਅਤੇ ਉਹ ਫਿਰ ਸੁੰਡੀਆਂ ਬਹੁਤ ਖਾਂਦੀਆਂ ਨੇ। ਇਸ ਲਈ ਜੇ ਜੀਵ ਜਗਤ ਵਧਣਗੇ ਤਾਂ ਕਿਸਾਨ ਨੂੰ ਫਾਇਦਾ ਹੋਊ। ਇਹ ਕਿਸਾਨ ਦੇ ਇੱਕ ਕਿਸਮ ਦੇ ਮਿੱਤਰ ਨੇ ਜਿਹੜੇ ਮਤਲਬ ਤੁਹਾਡੀ ਫ੍ਰੀ 'ਚ ਕੀਟ ਕਰੋ ਕੰਟਰੋਲ ਚੌਵੀ ਘੰਟੇ ਕਰਦੇ ਨੇ। ਸੋ ਸਾਡੇ ਬਹੁਤ ਥਾਂ ਇਸ ਤਰ੍ਹਾਂ ਦੇ ਆਲ੍ਹਣੇ ਬਣੇ ਹੁੰਦੇ ਨੇ। ਤਾਂ ਪਹਿਲਾਂ ਨਿਗਾਹ ਮਾਰੀ ਦੀ, ਬਾਜਰਾ ਵੱਢਣ ਆਇਆ ਸੀ ਮੈਂ, ਤਾਂ ਇਹ ਆਲ੍ਹਣਾ ਦੇਖਿਆ। ਕਿਸਾਨ ਵੀਰਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਇਸ ਤਰ੍ਹਾਂ ਦੇ ਬਾਜਰੇ ਦੇ ਵਿੱਚ ਪੈਂਦੇ ਨੇ ਬਹੁਤ ਜ਼ਿਆਦਾ ਆਲ੍ਹਣੇ। ਚਰੀ 'ਚ ਜਾਂ ਕੋਈ ਵੱਡੀ ਫਸਲ ਵੀ ਹੁੰਦੀ ਉੱਥੇ ਵੀ ਇਹ ਪਾ ਲੈਂਦੀਆਂ ਨੇ, ਪਰ ਰਹਿੰਦੀਆਂ ਧਰਤੀ ਦੀ ਰੇਂਜ 'ਚ ਨੇ। ਬਹੁਤ ਹੀ ਛੋਟੀ ਚਿੜੀ ਹੁੰਦੀ ਆ। ਹੁਣ ਜਦੋਂ ਮੈਂ ਵੀਡੀਓ ਸਾਂਝੀ ਕਰ ਰਿਹਾ ਤਾਂ ਉੱਡ ਗਈਆਂ ਦੋਏ। ਸੋ ਬੇਨਤੀ ਹੈ ਵੀ ਇਹਨਾਂ ਦਾ ਧਿਆਨ ਰੱਖਿਆ ਜਾਵੇ ਅਤੇ ਇਹਨਾਂ ਨੂੰ ਬਚਾਇਆ ਜਾਵੇ। ਕਿੰਨਾ ਪੰਛੀ ਬਚੂ ਉਨਾ ਹੀ ਆਪਾਂ ਖਰਚਿਆਂ ਤੋਂ ਬਚਾਂਗੇ। ਕੋਈ ਕੀਟ ਕੰਟਰੋਲ ਇਹਨਾਂ ਨੇ ਕਰ ਦੇਣਾ ਤਾਂ ਆਪਣੀ ਸਮੱਸਿਆ ਦਾ ਕਾਫੀ ਹੱਲ ਹੋ ਜਾਂਦਾ। ਸੋ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਬਚਾ ਸਕਦੇ ਹਾਂ। ਸਿਰਫ ਥੋੜ੍ਹੀ ਜਿਹੀ ਨਿਗਾਹ ਰੱਖਣੀ ਆ ਅਤੇ ਆਂਡਾ ਛੋਟਾ ਹੁੰਦਾ, ਛੇਤੀ ਬੱਚੇ ਨਿਕਲ ਆਉਂਦੇ ਨੇ ਅਤੇ ਇਹ ਬਚ ਜਾਣਗੇ ਅਤੇ ਆਪਾਂ ਨੂੰ ਅਗਲੀ ਪੀੜ੍ਹੀ ਕੀਟ ਕੰਟਰੋਲ ਲਈ ਤਿਆਰ ਮਿਲੂਗੀ। ਕਿਸਾਨ ਵੀਰੋ, ਆਪਣੀ ਖੇਤੀ ਦੇ ਵਿੱਚ ਕੁਦਰਤ ਨੇ ਬਹੁਤ ਕੁਝ ਸ਼ਾਮਲ ਕੀਤਾ ਹੋਇਆ। ਆਪਣਾ ਸਾਥ ਦੇਣ ਲਈ ਬਹੁਤ ਸਾਰੇ ਜੀਵ ਜਗਤ ਚੌਵੀ ਘੰਟੇ ਹੀ ਹਾਜ਼ਰ ਰਹਿੰਦਾ ਅਤੇ ਆਪਾਂ ਨੂੰ ਉਹਨਾਂ ਦਾ ਸਮਝਣਾ ਚਾਹੀਦਾ। ਹੁਣ ਆਪਣੇ ਜਦੋਂ ਛੋਟੇ ਤੋਂ ਛੋਟਾ ਕੀਟ ਵੀ ਹਮਲੇ ਹਮਲਾ ਕਰਦਾ ਖੇਤਾਂ 'ਚ, ਮੰਨ ਲਓ ਮੱਛਰ, ਮੱਛਰ ਨੂੰ ਖਤਮ ਕਰਨ ਲਈ ਇਸ ਸਮੇਂ ਆਪਣੀਆਂ ਫਸਲਾਂ ਦੇ ਵਿੱਚ, ਆਪਣੇ ਝੋਨੇ ਦੇ ਖੇਤਾਂ ਵਿੱਚ ਬਹੁਤ ਜ਼ਿਆਦਾ ਜਾਲੇ ਪੈ ਜਾਂਦੇ ਨੇ ਅਤੇ ਛੋਟੇ ਕੀਟਾਂ ਨੂੰ ਕਿਸਾਨ ਦੀਆਂ, ਹੁਣ ਇਹ ਕੈਮਰਾ ਧੁੱਪਾਂ 'ਚ ਉਹਨਾਂ ਵਧੀਆ ਦਿਖਾ ਤਾਂ ਰਿਹਾ ਨਹੀਂ, ਪਰ ਕੋਸ਼ਿਸ਼ ਕਰਿਓ ਤੁਸੀਂ ਸਮਝਣ ਦੀ ਵੀ ਇਹਦੇ ਉੱਤੇ ਲੱਖਾਂ ਹੀ ਮੱਕੜੀ ਦੇ ਆਪਣੇ ਜਾਲੇ ਪੈ ਚੁੱਕੇ ਨੇ। ਅਤੇ ਜਦੋਂ ਮੱਕੜੀ ਮੱਛਰ ਨੂੰ ਖਤਮ ਕਰਦੀ ਤਾਂ ਹੋਰ ਕੀਟਾਂ ਨੂੰ ਵੀ ਕੰਟਰੋਲ ਕਰਦੀ ਆ, ਕਿਉਂਕਿ ਆਪਾਂ ਨੂੰ ਬਹੁਤਾ ਮਿੱਤਰ ਕੀਟਾਂ ਬਾਰੇ ਵੀ ਨਹੀਂ ਗਿਆਨ ਹੋਣਾ। ਇਸ 'ਤੇ ਜਾਲਾ ਹੀ ਜਾਲਾ ਪਿਆ ਹੋਇਆ ਅਤੇ ਇਹਦੇ ਵਿੱਚ ਮੱਛਰ ਫਸੀ ਜਾਣਾ ਅਤੇ ਕਿਸਾਨ ਦਾ ਫ੍ਰੀ 'ਚ ਫਾਇਦਾ ਹੋ ਜਾਣਾ। ਜਦੋਂ ਕੋਈ ਇਸ ਤਰ੍ਹਾਂ ਦਾ ਕੈਮੀਕਲ ਵਰਤਿਆ ਜਾਂਦਾ ਜਿਹੜਾ ਇਹ ਮੱਕੜੀ ਨੂੰ ਮਾਰ ਦਿੰਦਾ, ਫਿਰ ਤਕਰੀਬਨ ਇੱਕ ਕਿਸਮ ਦਾ ਬੁਣਿਆ ਹੋਇਆ ਜਾਲ ਜੋ ਇਸ ਕਿਸਾਨ ਵੀਰ ਦੇ ਝੋਨੇ ਦੇ ਖੇਤ 'ਤੇ ਆ, ਤਾਂ ਉਹ ਸਾਰੇ ਹੀ ਮਾਰੇ ਜਾਂਦੇ ਨੇ। ਸੋ ਆਪਾਂ ਨੂੰ ਕੁਦਰਤ ਨੂੰ ਸਮਝੀਏ, ਕੁਦਰਤ ਬਹੁਤ ਵਧੀਆ ਢੰਗ ਨਾਲ ਕੀਟ ਕੰਟਰੋਲ ਕਰ ਲੈਂਦੀ ਆ। ਪਰ ਅਸੀਂ ਜਾਣੇ ਅਣਜਾਣੇ ਉਹਨਾਂ ਜੀਵਾਂ ਨੂੰ ਵੀ ਮਾਰ ਬਹਿੰਦੇ ਹਾਂ ਜਿਹੜੇ ਸਾਡੇ ਮਿੱਤਰ ਹੁੰਦੇ ਨੇ, ਅਤੇ ਕਿਉਂਕਿ ਜਦੋਂ ਕੋਈ ਵੀ ਫਸਲ ਹੈ, ਕੋਈ ਵੀ ਜੀਵ ਪਾਉਂਦਾ ਤਾਂ ਉਹਨਾਂ ਨੂੰ ਮਾਰਨ ਲਈ, ਖਾਣ ਲਈ ਕੁਦਰਤ ਦੇ ਡਿਜ਼ਾਇਨ ਵਿੱਚ ਜੀਵ ਸ਼ਾਮਲ ਹੁੰਦੇ ਨੇ। ਅਤੇ ਇਸ ਸਮੇਂ ਮੱਛਰ ਸਭ ਤੋਂ ਖਤਰਨਾਕ ਜੀਵ ਮੰਨਿਆ ਗਿਆ। ਜੇ ਦੁਨੀਆ ਦੇ ਵਿੱਚ ਮੱਛਰ ਨਾਲ ਲੋਕ ਜ਼ਿਆਦਾ ਮਰਦੇ ਨੇ ਤਾਂ ਇਹ ਇੱਕ ਜੋ ਅੰਕੜੇ ਨੇ ਉਹਦੇ ਵਿੱਚ ਮੱਛਰ ਹੀ ਸਭ ਤੋਂ ਖਤਰਨਾਕ ਜੀਵ ਮੰਨਿਆ ਜਾਂਦਾ ਜਾਂਦਾ ਹੈ, ਜਦੋਂ ਕਿ ਗਿਣਤੀ ਵਿੱਚ ਭਾਵੇਂ ਆਪਾਂ ਨੂੰ ਕੁਝ ਨਾ ਗਿਣੀਏ। ਸੋ ਇਸ ਤਰ੍ਹਾਂ ਇਹ ਮਿੱਤਰ ਕੀਟ ਆਪਣੀ ਖੇਤੀ ਵਿੱਚ ਮੱਛਰਾਂ ਨੂੰ ਖਾ ਕੇ, ਹੋਰ ਜੀਵਾਂ ਨੂੰ ਖਾ ਕੇ ਇਹ ਕਿਸਾਨ ਦੀ ਮਦਦ ਕਰਦੇ ਨੇ। ਦੇਖੋ, ਇਹ ਵੱਡੀ ਮੱਕੜੀ ਹੈ, ਇਹ ਵੀ ਆਪਣੇ ਜਾਲ ਬੁਣੇ ਹੋਏ ਨੇ, ਹੁਣੇ ਆਰਾਮ ਕਰਦੀ, ਰਾਤ ਭਰ ਚੱਲੀਆਂ ਨੇ ਅਤੇ ਖੇਤ ਵਿੱਚ ਪੂਰੀਆਂ ਭਰੀਆਂ ਨੇ, ਕਿਉਂਕਿ ਆਪਣੇ ਖੇਤ ਵਿੱਚ ਤਾਂ ਬਹੁਤ ਜ਼ਿਆਦਾ ਨੇ, ਪਰ ਉਹਦੇ ਵਿੱਚ ਦਿਖਾਉਣ ਲਈ ਦਿੱਕਤ ਆਉਂਦੀ ਆ, ਕਿਉਂਕਿ ਵੱਡੀ ਫਸਲ ਦੇ ਵਿੱਚ ਫਿਰ ਜਾਲਾ ਟੁੱਟਣ ਦਾ ਡਰ ਹੁੰਦਾ, ਆਪਾਂ ਗਾਹਾਂ ਲੰਘਣੇ ਆ। ਛੋਟੀ ਫਸਲ ਦੇ ਵਿੱਚ ਚੰਗੀ ਤਰ੍ਹਾਂ ਦੀ ਜਾਂਦਾ। ਸੋ ਇਹ ਮੱਛਰ ਨੂੰ ਕੰਟਰੋਲ ਕਰਦੇ ਨੇ ਅਤੇ ਹੋਰ ਬਹੁਤ ਸਾਰੀਆਂ ਕੀੜਿਆਂ ਨੂੰ ਜਿਹੜੇ ਉੱਡਦੇ ਨੇ, ਆਪਣੀਆਂ ਫਸਲਾਂ ਦਾ ਨੁਕਸਾਨ ਕਰ ਦਿੰਦੇ, ਜਾਲ 'ਚ ਫਸਦੇ ਨੇ। ਪਰ ਜਦੋਂ ਆਪਾਂ ਲੋੜ ਤੋਂ ਵੱਧ ਕੈਮੀਕਲ ਕਰ ਵਰਤਦੇ ਹਾਂ ਤਾਂ ਮਿੱਤਰ ਕੀਟ ਜਾਂ ਹੋਰ ਦੂਜੇ ਕੀਟ ਮਾਰੇ ਜਾਂਦੇ ਨੇ ਅਤੇ ਆਪਣੀ ਫਸਲ ਦੇ ਉੱਤੇ ਹਮਲਾ ਵੱਧ ਜਾਂਦਾ। ਅਤੇ ਉਸ ਤਰ੍ਹਾਂ ਆਪਾਂ ਇਹਨਾਂ ਦਾ ਧਿਆਨ ਰੱਖੀਏ ਵੀ ਜੇ ਖੇਤਾਂ 'ਚ ਨਿਗਾਹ ਮਾਰੀਏ ਵੀ ਜਾਲੇ ਪਏ ਹੋਏ ਨੇ ਤਾਂ ਕੁਝ ਦਿਨ ਰੁਕ ਜਾਈਏ, ਤਾਂ ਕਿ ਬਹੁਤ ਸਾਰੇ ਕੀਟਾਂ ਨੂੰ ਇਹ ਖਤਮ ਕਰ ਲੈਂਦੇ ਨੇ। ਕਿਸਾਨ ਵੀਰੋ, ਆਪਣੇ ਖੇਤਾਂ ਵਿੱਚ ਮਧੂ ਮੱਖੀਆਂ ਦੀ ਗਿਣਤੀ ਬਹੁਤ ਜ਼ਿਆਦਾ। ਹੁਣ ਜਿਹੜੇ ਮੱਕੀ ਦੇ ਉੱਤੇ ਬਾਬੂ ਲੱਗੇ ਨੇ, ਉਹਨਾਂ 'ਤੇ ਇੰਨੀ ਮਧੂਮੱਖੀ ਘੁੰਮ ਰਹੀ ਹੈ, ਹਰੇਕ ਜਗ੍ਹਾ ਘੁੰਮ ਰਹੀ ਆ, ਅਤੇ ਕੋਈ ਬਾਬੂ ਦਾ ਸਿੱਟਾ ਐਸਾ ਨਹੀਂ ਜਿੱਥੇ ਮਧੂਮੱਖੀ ਕੰਮ ਨਾ ਕਰਦੀ ਹੋਵੇ। ਹੁਣ ਇਸ ਤਰ੍ਹਾਂ ਜਦੋਂ ਇਹਨਾਂ 'ਤੇ ਮਧੂਮੱਖੀ ਕੰਮ ਕਰਦੀ ਆ ਤਾਂ ਉਹਦੀ ਕੁਆਲਿਟੀ ਵਧੀਆ ਬਣਾ ਦਿੰਦੀ ਹੈ ਬੀਜ ਦੀ ਜਾਂ ਤੁਹਾਡੀ ਫਸਲ ਦੀ। ਸੋ ਇਹ ਕੀਟ ਕੁਦਰਤ 'ਤੇ ਬਣਾਏ ਹੋਏ ਨੇ, ਆਪਣਾ ਥਾਂ ਥਾਂ ਫਾਇਦਾ ਕਰ ਰਹੇ ਨੇ। ਇਹ ਭਾਵੇਂ ਦੇਖਣ 'ਚ ਭਾਵੇਂ ਛੋਟੇ ਹੀ ਨੇ, ਪਰ ਇਹਨਾਂ ਦੇ ਕੰਮ ਜ਼ਿਆਦਾ ਵੱਡੇ ਨੇ ਅਤੇ ਇਹਨਾਂ ਨੂੰ ਅਸੀਂ ਬਚਾਉਣਾ ਤਾਂ ਹੀ ਬਚਾ ਸਕਦੇ ਹਾਂ ਜੇ ਅਸੀਂ ਕੁਦਰਤ ਨੂੰ ਸਮਝਾਂਗੇ, ਉਹਨਾਂ ਛੋਟੇ ਜੀਵਾਂ ਨੂੰ ਬਚਾਵਾਂਗੇ। ਸੋ ਇਹ ਮੱਕੀ ਦੇ ਬਾਬੂਆਂ ਦੇ ਉੱਤੇ, ਕਿਉਂਕਿ ਆਪਣੇ ਖੇਤਾਂ ਵਿੱਚ ਮੱਖੀਆਂ, ਮਧੂਮੱਖੀਆਂ ਰਹਿੰਦੀਆਂ ਨੇ, ਅਤੇ ਇਸ ਤਰ੍ਹਾਂ ਇਹ ਛੋਟੇ ਛੋਟੇ ਜੀਵ ਆਪਣੇ ਬਹੁਤ ਥਾਂ ਫਾਇਦਾ ਕਰ ਰਹੇ ਨੇ। ਪਰ ਜਦੋਂ ਸਾਡੀ ਖੇਤੀ 'ਚ ਕੈਮੀਕਲ ਸ਼ਾਮਲ ਹੋ ਜਾਂਦਾ, ਜਦੋਂ ਇੱਕ ਵੀ ਕੀਟ ਮਾਰਿਆ ਗਿਆ ਤਾਂ ਦੂਜਾ ਕੀਟ ਆਪਣੇ ਆਪ ਨੂੰ ਸੁਰੱਖਿਅਤ ਰੱਖਣ ਲਈ ਉਸ ਏਰੀਏ ਨੂੰ ਛੱਡ ਦਿੰਦੇ ਨੇ ਅਤੇ ਆਪਣੀ ਪ੍ਰਜਾਤੀ ਨੂੰ ਅੱਗੇ ਨਹੀਂ ਲਿਜਾਂਦੇ। ਸੋ ਇਹ ਮਧੂਮੱਖੀ ਆ ਜੋ ਇਹਨਾਂ ਦੇ ਬਾਬੂਆਂ 'ਤੇ ਘੁੰਮ ਕੇ ਆਪਣਾ ਲੈ ਰਹੇ ਨੇ ਲਾਹੇ ਜੀ। ਭਾਵੇਂ ਹੁਣ ਕੈਮਰੇ ਦੀ ਪਕੜ 'ਚ ਧੁੱਪਾਂ ਵੱਧ ਹੋਣ ਕਰਕੇ ਲੋਟ ਨਹੀਂ ਆ ਰਹੇ, ਪਰ ਤੁਸੀਂ ਦੇਖ ਸਕਦੇ ਹੋ ਵੀ ਇਹ ਮਧੂ ਮੱਖੀਆਂ ਇਹ ਕੰਮ ਕਰ ਰਹੀਆਂ ਨੇ। ਸੋ ਇਹਨਾਂ ਜੀਵਾਂ ਦੇ ਆਪਾਂ ਨੂੰ ਜੇ ਦੂਈ ਖੇਤੀ ਕਰਦੇ ਹਾਂ ਤਾਂ ਉੱਥੇ ਜੀਵ ਕੰਮ ਕਰ ਨਹੀਂ ਜਾਂਦਾ। ਸੋ ਕਿਉਂਕਿ ਉਰੇ ਰਹਿਣ ਕਰਕੇ ਜਾਂ ਕੁਦਰਤੀ ਖੇਤੀ ਹੋਣ ਕਰਕੇ ਜੀਵ ਆਪਣੀ ਮਦਦ ਲਈ ਹਰ ਸਮੇਂ ਤਿਆਰ ਰਹਿੰਦੇ ਨੇ। ਅਤੇ ਕੀੜਿਆਂ ਦੀ ਸਮੱਸਿਆ ਤਕਰੀਬਨ ਕੀਟਾਂ ਦੀ, ਵਾਇਰਸ ਰੋਗਾਂ ਦੀ ਕਾਫੀ ਹੱਦ ਤੱਕ ਜ਼ਿਆਦਾ ਇਹ ਜੀਵ ਹੱਲ ਕਰ ਦਿੰਦੇ ਨੇ। ਸੋ ਆਪਾਂ ਇਹਨਾਂ ਨੂੰ ਸਮਝੀਏ, ਇਹਨਾਂ ਨੂੰ ਬਚਾਈਏ। ਹਾਂਜੀ ਦੋਸਤੋ, ਆਪਾਂ ਇਹ ਆਪਣੇ ਖੇਤ ਦੇ ਵਿੱਚ, ਕੁਦਰਤੀ ਖੇਤ 'ਚ ਮੱਕੜੀ ਦੇ ਜਾਲੇ ਬਣੇ ਹੋਏ ਨੇ। ਉੱਥੇ ਜਾਲੇ ਜ਼ਿਆਦਾ ਨੇ, ਮੈਂ ਆਪਾਂ ਮੱਕੀ ਦੇ ਵਿੱਚ ਨਹੀਂ ਵੜਾਂਗੇ ਅਤੇ ਵੀ ਤਾਂ ਕਿ ਜਾਲੇ ਟੁੱਟਣ ਨਾ। ਇੱਥੇ ਵੀ ਉਹੀ ਕੰਮ ਹੋ ਰਿਹਾ ਜੋ ਆਪਾਂ ਨੇ ਝੋਨੇ ਦੇ ਖੇਤ 'ਚ ਦਿਖਾਇਆ ਸੀ, ਨਾਲ ਦੇ ਹਰੀ ਕ੍ਰਾਂਤੀ ਵਾਲੇ ਖੇਤ 'ਚ, ਕਿਉਂਕਿ ਆਪਣੇ ਖੇਤ 'ਚ ਤਾਂ ਮੱਕੜੀ ਬਹੁਤ ਜ਼ਿਆਦਾ ਅਤੇ ਆਪਾਂ ਇਹਨਾਂ ਨੂੰ ਮਰਨ ਨਹੀਂ ਦਿੰਦੇ, ਇਸ ਲਈ ਇਹ ਕੀਟ ਕੰਟਰੋਲ ਕਰਦੇ। ਇਹਦੇ ਵਿੱਚ ਕੁਝ ਸਮੇਂ ਪਹਿਲਾਂ ਜਦੋਂ ਮੈਂ ਕੈਮਰਾ ਸ਼ੁਰੂ ਕੀਤਾ ਤਾਂ ਮਧੂਮੱਖੀ ਫਸ ਗਈ ਸੀ ਅਤੇ ਮੈਂ ਵੀਡੀਓ, ਪਰ ਮਧੂਮੱਖੀ 'ਚ ਵੀ ਤਾਕਤ ਬਹੁਤ ਹੁੰਦੀ ਆ, ਉਹਦੇ ਜਾਲ 'ਚ ਨਿਕਲ ਕੇ ਉੱਡ ਗਈ। ਪਰ ਚਲੋ ਆਪਾਂ ਹੁਣ ਇਹਦੀ ਗੱਲ ਕਰਦੇ ਹਾਂ ਵੀ ਮੱਕੀ 'ਚ ਇਹ ਆਪਣੇ ਕੰਮ ਕਰ ਰਹੀ ਹੈ। ਪਰ ਕੁਦਰਤੀ ਖੇਤੀ ਵਿੱਚ ਜਦੋਂ ਤੁਸੀਂ ਸਹੀ ਫਾਸਲਾ ਰੱਖ ਲੈਂਦੇ ਨਾ, ਤਾਂ ਕਿਸਾਨ ਵੀਰੋ ਫਸਲਾਂ ਦੂਜੀ ਹਰੀ ਕ੍ਰਾਂਤੀ ਵਾਂਗ ਵਧੀਆ ਝਾੜ ਦੇਣ ਦੀ ਤਿਆਰੀ 'ਚ ਹੁੰਦੀਆਂ ਨੇ। ਅਤੇ ਤਕਰੀਬਨ ਇਹ ਆਪਣੇ ਬੂਟਿਆਂ ਨੂੰ ਅੰਦਾਜ਼ਾ ਵੀ ਦੋ ਦੋ ਛੱਲੀਆਂ ਲੱਗਣਗੀਆਂ, ਛੱਲੀ ਵੀ ਪੂਰੀ ਡਬਲ ਹੋਊਗੀ। ਆਹ ਦੇਖੋ ਹੁਣ ਇਹਨੂੰ, ਆਹ ਦੇਖੋ ਦੋ ਛੱਲੀਆਂ ਲੱਗ ਚੁੱਕੀਆਂ ਨੇ, ਆਹ ਹੇਠਾਂ ਲੱਗ ਗਈ, ਉੱਪਰ ਲੱਗ ਗਈ। ਆਹ ਦੇਖੋ ਦੋ ਦੋ ਛੱਲੀਆਂ ਲੱਗ ਜਾਣ ਕੁਦਰਤੀ ਖੇਤੀ 'ਚ, ਹੋਰ ਆਪਾਂ ਨੂੰ ਕੀ ਚਾਹੀਦਾ। ਅਤੇ ਆਪਾਂ ਜੇ ਨੇੜੇ ਜਾ ਕੇ ਦੇਖੀਏ ਤਾਂ ਆਹ ਦੇਖੋ ਹੁਣ ਗਾਹਾਂ ਕਾਹਨੂੰ ਜਾਣਾ, ਉਰੇ ਫੇਰ ਰਾਹ 'ਚ ਜਾਲਾ ਪਿਆ ਹੋਇਆ ਇਹ ਮਧੂ ਮੱਕੜੀ ਦਾ, ਪਰ ਆਪਾਂ ਉਰੇ ਦੇਖ ਲੈਣੀ ਜਿਹੜੀ ਚੀਜ਼ ਦਿਖਾਉਣੀ ਸੀਗੀ। ਆਹ ਦੇਖੋ ਆਪਣੇ ਮੱਕੀ ਦਾ ਵੀ ਇੰਨਾ ਫਾਸਲਾ ਰੱਖਿਆ ਗਿਆ ਸੀ ਵਿੱਚ ਤਾਂ ਕਿ ਵਧੀਆ ਕੱਦ ਕਾਠ ਕਰ ਜਾਵੇ ਅਤੇ ਦੋ ਦੋ ਛੱਲੀਆਂ ਵੀ ਲੱਗ ਜਾਣ ਅਤੇ ਕੀੜੇ ਵੀ ਨਾ ਲੱਗਣ। ਸੋ ਇਹ ਸਾਰਾ ਆਪਾਂ ਕੁਦਰਤੀ ਖੇਤੀ 'ਚ ਵਧੀਆ ਢੰਗ ਨਾਲ ਕੁਦਰਤ ਕਰ ਰਹੀ ਹੈ, ਸੋ ਇਹਨੂੰ ਸਮਝੀਏ। ਕਿਸਾਨ ਦੋਸਤੋ, ਮੈਂ ਭਰਿੰਡ ਦਿਖਾਉਣ ਦੀ ਕੋਸ਼ਿਸ਼ ਕਰਦਾ ਜੇ ਉੱਡੇ ਨਾ, ਪਰ ਉੱਡ ਗਈ। ਭਰਿੰਡ ਦਾ ਚਲੋ ਗੱਲ ਕਰ ਲੈਂਦੇ ਹਾਂ। ਜਿਹੜਾ ਭਰਿੰਡ ਆ ਇਹ ਬਰੀਕ ਸੁੰਡੀਆਂ ਨੂੰ ਖਾਂਦੀ ਆ ਅਤੇ ਸੁੰਡੀਆਂ ਦੇ ਆਂਡਿਆਂ ਨੂੰ ਖਾ ਕੇ ਨਸ਼ਟ ਕਰਦੀ ਆ। ਭਾਵੇਂ ਆਪਾਂ ਨੂੰ ਲੱਗਦਾ ਵੀ ਇਹ ਸਾਡੇ ਭਰਿੰਡ ਦੁਸ਼ਮਣ ਆ, ਚਲੋ ਲੜਨਾ ਉਹਦੀ ਪ੍ਰਕਿਰਤੀ ਹੈ, ਪਰ ਕੁਦਰਤੀ ਖੇਤੀ ਵਿੱਚ ਇਹ ਉਹਨਾਂ ਸੁੰਡੀਆਂ ਨੂੰ ਔਰ ਉਹਨਾਂ ਦੇ ਆਂਡਿਆਂ ਨੂੰ ਖਾ ਕੇ ਆਪਣਾ ਫਾਇਦਾ ਕਰਦੀ ਹੈ। ਸੋ ਜਦੋਂ ਆਪਾਂ ਉਹ ਚੀਜ਼ਾਂ ਛਿੜਕਦੇ ਹਾਂ ਤਾਂ ਸਾਰਾ ਜਿੰਨਾ ਵੀ ਤੁਹਾਡਾ ਮਿੱਤਰ ਜੀਵ ਜਾਂ ਤੁਹਾਨੂੰ ਬਚਾਉਣੇ ਵਾਲੇ ਹੁੰਦੇ ਨੇ ਉਹ ਸਭ ਮਾਰੇ ਜਾਂਦੇ ਨੇ। ਸੋ ਆਪਾਂ ਨੂੰ ਆਪਣੀ ਖੇਤੀ ਨੂੰ ਬਚਾਉਣ ਲਈ ਇਹਨਾਂ ਜੀਵਾਂ ਨੂੰ ਜਦੋਂ ਮਾਰਨਾ ਬੰਦ ਕਰਤਾ ਤਾਂ ਇਹ ਤੁਹਾਡੀ ਖੇਤੀ ਨੂੰ ਹੋਰ ਵੀ ਵਧੀਆ ਬਣਾ ਦੇਣਗੇ, ਬਚਾਉਣ 'ਚ ਮਦਦ ਕਰਨਗੇ। ਆਪਾਂ ਨੂੰ ਆਪਣੀ ਖੇਤੀ ਨੂੰ ਬਚਾਉਣ ਲਈ ਇਹਨਾਂ ਕੀਟਾਂ ਨੂੰ ਬਚਾਉਣਾ ਜ਼ਰੂਰੀ ਆ। ਜੇ ਬਚਣਗੇ ਤਾਂ ਸਾਡਾ ਕਾਫੀ ਫਾਇਦਾ ਹੁੰਦਾ, ਸਾਡੀ ਸ਼ੁੱਧ ਅਤੇ ਵਧੀਆ ਕੁਆਲਿਟੀ ਦੀ ਫਸਲ ਪੈਦਾ ਹੋਣ ਲੱਗ ਜਾਂਦੀ ਹੈ। ਪਰ ਇਹਨਾਂ ਨੂੰ ਲਿਆਉਣ ਲਈ ਤੁਹਾਨੂੰ ਕੁਦਰਤ ਨੂੰ ਲਿਆਉਣਾ ਪੈਣਾ। ਛੋਟੇ ਛੋਟੇ ਜੀਵ ਆਪਣਾ ਰੋਲ ਅਦਾ ਕਰਦੇ ਨੇ ਤਾਂ ਉਹਨਾਂ ਦਾ ਕੋਈ ਕਾਰਨ ਹੈ। ਅਤੇ ਇਸ ਤਰ੍ਹਾਂ ਇਹ ਜੀਵ ਜਗਤ ਕੰਮ ਕਰ ਰਹੇ ਨੇ। ਪਰ ਆਪਾਂ ਜਾਣੇ ਅਣਜਾਣੇ ਜਦੋਂ ਮਾਰ ਦਿੰਦੇ ਹਾਂ, ਸਾਰਾ ਕੁਛ ਮਾਰ ਦਿੰਦੇ ਹਾਂ, ਤਾਂ ਉਰੇ ਦੁਸ਼ਮਣ ਮਿੱਤਰ ਕੀਟ ਜਿੰਨੇ ਵੀ ਨੇ ਉਹ ਸਭ ਮਾਰੇ ਜਾਂਦੇ ਨੇ। ਸੋ ਦੁਸ਼ਮਣਾਂ ਦਾ ਵੀ ਹੋਣਾ ਜ਼ਰੂਰੀ ਆ, ਮਿੱਤਰਾਂ ਦਾ ਵੀ ਹੋਣਾ। ਜੇ ਦੋ ਖੇਤ ਵਿੱਚ ਦੁਸ਼ਮਣ ਕੀਟ ਨਹੀਂ ਹੋਊਗਾ, ਦੁਸ਼ਮਣ ਕੀਟ ਆਪਾਂ ਉਹਨੂੰ ਮੰਨਦੇ ਜਿਹੜਾ ਫਸਲਾਂ ਨੂੰ ਖਾਂਦਾ, ਤਾਂ ਮਿੱਤਰ ਕੀਟ ਵੀ ਮਰ ਜਾਣਗੇ, ਕਿਉਂਕਿ ਉਹਦੇ ਖਾਣ ਨੂੰ ਕੁਛ ਨਹੀਂ ਹੋਣਾ। ਸੋ ਇਸ ਲਈ ਜਿਹੜਾ ਕੀਟਾਂ ਦਾ ਬੈਲੈਂਸ ਆ ਉਹ ਕੁਦਰਤ ਦੇ ਹਿਸਾਬ ਨਾਲ ਚੱਲੇ ਤਾਂ ਜ਼ਿਆਦਾ ਵਧੀਆ। ਹੁਣ ਇਹ ਅਨਾਰ ਦੇ ਬੂਟਿਆਂ 'ਤੇ ਤਿਤਲੀ ਬਹੁਤ ਜ਼ਿਆਦਾ ਘੁੰਮ ਰਹੀ ਹੈ। ਹੁਣ ਇਹ ਨਹੀਂ ਪਤਾ ਇਹ ਫਾਇਦਾ ਕਰ ਰਹੀ ਹੈ ਜਾਂ ਨੁਕਸਾਨ ਕਰ ਰਹੀ ਹੈ, ਪਰ ਕਾਫੀ ਮਾਤਰਾ 'ਚ ਆ। ਸੋ ਇਹ ਛੋਟੇ ਛੋਟੇ ਕੀਟ ਕੁਦਰਤ ਦੇ ਬਣਾਏ ਹੋਏ ਨੇ ਅਤੇ ਇਹਨਾਂ ਨੂੰ ਆਪਾਂ ਸਮਝੀਏ, ਦੇਖੀਏ ਵੀ ਇਹ ਕੀ ਕੰਮ ਕਰਦੇ ਨੇ ਅਤੇ ਸਿੱਖੀਏ ਕੁਦਰਤ ਤੋਂ। ਪਰ ਇਹ ਇੱਕ ਸੋਕੇ ਦੇ ਵਿੱਚ ਅਨਾਰ ਦਾ ਆਪਣੇ ਫਲ ਚੱਲੀ ਵੀ ਜਾਂਦਾ, ਨਵਾਂ ਵੀ ਆਈ ਜਾਂਦਾ ਅਤੇ ਇੱਕ ਇਹ ਜੰਗਲੀ ਜਿਹੀ ਕਿਸਮ ਦਾ। ਦੇਖੋ ਇਹ ਹੇਠਾਂ ਇਹਦੇ ਅਨਾਰ ਆਹ ਲੱਗੇ ਵੀ ਹੋਏ ਨੇ। ਆਹ ਦੇਖੋ, ਇਹ ਪੱਕੇ ਹੋਏ ਨੇ, ਆਹ ਪੱਕੇ ਹੋਏ ਨੇ ਅਤੇ ਪੁਰਾਣਾ ਵੀ ਚੱਲੀ ਜਾਂਦਾ, ਨਵਾਂ ਵੀ ਆਈ ਜਾਂਦਾ। ਹੁਣ ਆਹ ਕੁਛ ਹੋਰ ਕਿਸਮ ਦਾ ਅਤੇ ਆਹ ਫੁੱਲ ਵੀ ਆ। ਜਾਣੀ ਕੁਦਰਤ ਤੁਹਾਨੂੰ ਦੇਣ ਲੱਗੀ ਨਹੀਂ ਹੱਥ ਘੁੱਟਦੀ ਹੈਗੀ। ਆਪਾਂ ਨੂੰ ਕੁਦਰਤ ਨੂੰ ਸਮਝਣਾ ਚਾਹੀਦਾ ਅਤੇ ਉਹਨਾਂ ਪੌਦਿਆਂ ਨੂੰ, ਉਹਨਾਂ ਜੀਵਾਂ ਨੂੰ ਸੁਰੱਖਿਅਤ ਕਰਨ ਲਈ ਸਾਨੂੰ ਕੁਦਰਤੀ ਖੇਤੀ ਸਮਝਣੀ ਚਾਹੀਦੀ ਆ, ਤਾਂ ਕਿ ਅਸੀਂ ਛੋਟੇ ਤੋਂ ਛੋਟੇ ਜੀਵ ਨੂੰ ਉਹਦਾ ਸਥਾਨ ਦੇ ਸਕੀਏ। ਕਿਉਂਕਿ ਜਿਹੜਾ ਜੋ ਸਿਧਾਂਤ ਆਪਣਾ ਹੋਣਾ ਚਾਹੀਦਾ, ਜੋ ਜੀ ਆਵੇ ਸੋ ਰਾਜੀ ਆਵੇ, ਆਪਣੇ ਖੇਤ ਵਿੱਚੋਂ ਕੋਈ ਵੀ ਜੀਵ ਮਰ ਕੇ ਨਾ ਜਾਵੇ। ਸੋ ਇਸ ਖੇਤੀ ਨੂੰ ਸਮਝਦੇ ਹੋਏ ਆਪਾਂ ਉਹਨਾਂ ਜੀਵਾਂ ਨੂੰ ਬਚਾ ਲਈਏ ਤਾਂ ਉਹ ਆਪਾਂ ਨੂੰ ਬਚਾ ਲੈਣਗੇ ਅਤੇ ਆਪਾਂ ਨੂੰ ਸ਼ੁੱਧ ਭੋਜਨ ਮਿਲ ਜੂ ਅਤੇ ਆਪਣੀ ਸਿਹਤ ਵਧੀਆ ਬਣੂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।